babushahi ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਫੇਰ ਤੋਂ ਸਰਕਾਰ ਦੇ ਖਿਲਾਫ ਇੱਕ ਮੋਰਚਾ ਖੋਲ੍ਹਿਆ ਗਿਆ। ਦੱਸ ਦਈਏ ਕਿ ਪੰਜਾਬ ਸਟੇਟ ਮਿਨਿਸਟਰੀਅਲ ਸਰਵਿਸ ਯੂਨੀਅਨ ਹੈ, P S M S U ਦੇ ਬੈਨਰ ਹੇਠ ਅੱਜ ਅ, ਮਿੰਨੀ Secretariat ਵਿਖੇ ਮੁਲਾਜ਼ਮ ਜਿਹੜੇ ਨੇ ਇਕੱਠੇ ਹੋਏ ਨੇ, Gate Rally ਕੀਤੀ ਹੈ ਤੇ ਕੱਲ ਨੂੰ ਵੀ ਵੱਡਾ ਇੱਕ ਐਕਸ਼ਨ ਜਿਹੜਾ ਉਹ ਕਰਨ ਜਾ ਰਹੇ ਨੇ ਮੇਨ Secretariat ਵਿਖੇ। ਤੇ ਅ, ਕੀ ਮੰਗਾਂ ਨੇ ਤੇ ਕੇਸ ਲਈ ਅੱਜ ਸਾਰਾ ਇਹ ਜਿਹੜੇ Gate Rally ਕੀਤੀ ਗਈ ਤੇ ਕੱਲ ਦਾ ਪ੍ਰੋਗਰਾਮ ਕੀ ਹੋਊਗਾ, ਉਸ ਬਾਰੇ ਗੱਲਬਾਤ ਕਰਾਂਗੇ। ਅ, ਹਾਲ ਹੀ ਦੇ ਵਿੱਚ ਚੋਣਾਂ ਹੋਈਆਂ ਸੀ ਪੰਜਾਬ ਸਿਵਲ Secretariat ਸਟਾਫ ਐਸੋਸੀਏਸ਼ਨ ਦੀਆਂ, ਸੋ ਉਸ ਦੇ ਵਿੱਚ ਅ, ਪ੍ਰਧਾਨ ਚੁਣੇ ਗਏ ਨੇ ਅ, ਸੁਸ਼ੀਲ ਕੁਮਾਰ ਫੌਜੀ ਤੇ ਅ, ਜਨਰਲ ਸਕੱਤਰ ਨੇ ਸਾਹਿਲ ਸ਼ਰਮਾ, ਉਹ ਸਾਡੇ ਨਾਲ ਮੌਜੂਦ ਨੇ ਦੋਵੇਂ। ਅ, ਸੁਸ਼ੀਲ ਜੀ, ਅ, ਪ੍ਰਧਾਨ ਤੁਹਾਨੂੰ ਬਣਾਇਆ ਮੁਲਾਜ਼ਮਾਂ ਨੇ, ਫੇਰ ਜ਼ਿੰਮੇਵਾਰੀ ਦਿੱਤੀ ਹੈ ਤੇ ਅੱਜ Gate Rally ਕੀਤੀ ਗਈ ਹੈ। ਹੁਣ ਕੀ ਮਕਸਦ ਹੈ, ਕਿਸ ਤਰ੍ਹਾਂ ਦੇ ਨਾਲ ਤਿਆਰੀ ਕਸੀ ਹੈ?
ਤਿਆਰੀ ਇਸ ਤਰ੍ਹਾਂ, ਪਹਿਲਾਂ ਤਾਂ ਜੀ ਮੈਂ ਸ- ਸਮੂਹ ਸਕੱਤਰੇਤ ਜਿਹੜਾ ਸਾਡਾ ਪੰਜਾਬ ਸਿਵਲ Secretariat ਸਟਾਫ ਐਸੋਸੀਏਸ਼ਨ ਆ, ਉਹਦੇ ਮ- ਜਿਹਨਾਂ ਨੇ ਵੋਟ ਕਰੀ ਆ, ਐਫ ਸੀ ਆਰ ਨੇ ਸਪੋਰਟ ਕਰੀ ਆ, ਫੀਲਡ Secretariat ਨੇ ਕਰੀ ਆ, ਸਾਰਿਆਂ ਦਾ ਮੈਂ ਧੰਨਵਾਦੀ ਹਾਂ। ਉਹ ਤੋਂ ਬਾਅਦ ਜਿਹੜੇ ਸਾਡੇ ਸਾਥੀ P S M S U ਦੇ ਪਿਛਲੇ ਛੱਤੀ ਦਿਨਾਂ ਤੋਂ ਹੜਤਾਲ ਤੇ ਬੈਠੇ ਆ, ਉਹਨਾਂ ਦੀ ਸਰਕਾਰ ਨੇ ਕੋਈ ਸੁਣੀ ਨਹੀਂ, ਕੋਈ ਮੀਟਿੰਗ ਨਹੀਂ ਦੇ ਰਹੇ। ਜਿਵੇਂ ਤੁਸੀਂ ਦੇਖਿਆ, ਮੀਟਿੰਗ ਵਾਸਤੇ ਬੁਲਾਉਂਦੀ ਆ ਸਰਕਾਰ, ਭੱਜ ਜਾਂਦੀ ਆ। ਤੇ ਕੱਲ ਐਨ ਪੀ ਐਸ ਮਾਮਲੇ ਤੇ ਵੀ ਸਾਡੇ ਜਸਵੀਰ ਤਲਵਾੜਾ ਜੀ ਨੂੰ ਵੀ ਮੀਟਿੰਗ ਦਿੱਤੀ ਸੀ ਐਮ ਸਾਹਿਬ ਨੇ, ਪਰ ਉਹ ਉੱਥੋਂ ਵੀ ਉਹ ਭੱਜ ਗਏ ਮੀਟਿੰਗ ਤੋਂ ਤੇ ਉਹਨਾਂ ਦੇ ਓ ਐਸ ਡੀ ਨੇ ਮੀਟਿੰਗ ਕੀਤੀ ਤੇ ਕਿਹਾ ਕਿ ਅਸੀਂ ਪੈਨਸ਼ਨ ਲਾਗੂ ਕਰਾਂਗੇ। ਪਰ ਦੂਜੇ ਪਾਸੇ ਸਰ ਇੱਕ ਲੋਕ ਸਭਾ ਦਾ ਸਵਾਲ ਲੱਗਿਆ ਸੀਗਾ, ਉਹਦੇ 'ਚ ਸਰਕਾਰ ਜਵਾਬ ਦੇ ਰਹੀ ਹੈ ਕਿ ਅਸੀਂ ਜਿਹੜਾ ਐਨ ਪੀ ਐਸ ਦਾ ਕੰਟਰੀਬਿਊਸ਼ਨ ਜਾਰੀ ਰੱਖਾਂਗੇ ਤੇ ਦੋਗਲੀ ਨੀਤੀ ਹੈ ਸਰਕਾਰ ਦੀ। ਇਸ ਕਰਕੇ ਜਿਹੜੀ ਸਾਡੀ ਨਵੀਂ ਯੂਨੀਅਨ ਬਣੀ ਹੈ, ਜਿਹੜੇ ਸਾਡੇ ਨਵੇਂ ਸਾਥੀ ਆਏ ਆ, ਉਹਨਾਂ ਨੇ ਜਿਸ ਦਿਨ ਰਿਜ਼ਲਟ ਆਇਆ ਸਿਰਫ ਉਸੇ ਦਿਨ ਹੀ ਸੋਇਆ, ਕਿਉਂਕਿ ਮੁਲਾਜ਼ਮਾਂ ਨੇ ਜਿਹੜੀ ਤਾਕਤ ਦਈ ਆ ਸਾਨੂੰ, ਉਹਦੇ ਨਾਲ ਸਾਡੀ ਬਾਹਾਂ 'ਚ ਤਾਕਤ ਆ ਗਈ ਤੇ ਸਾਡੀ ਅੱਖਾਂ ਦੀ ਨੀਂਦ ਉੱਡ ਗਈ। ਤੇ ਇਹਨਾਂ ਨੇ ਅਗਲੇ ਦਿਨ ਤੋਂ ਹੀ ਆਪਣੇ ਕੰਮ ਸ਼ੁਰੂ ਕਰਤੇ ਜਿਹੜੇ ਨੌਜਵਾਨ ਸਾਥੀ ਆ। ਇਹਦਾ ਇਹ ਨਤੀਜਾ ਕਿ ਜਿਹੜਾ ਅੱਜ ਦਾ ਐਕਸ਼ਨ ਅਸੀਂ ਲਿਖਿਆ ਜਾਂ ਕੱਲ੍ਹ ਦਾ ਸਾਡਾ ਮੇਨ Secretariat ਦੇ ਵਿੱਚ ਆ। ਹੁਣ ਅਸੀਂ ਸਰਕਾਰ ਨੂੰ ਦਿਖਾਵਾਂਗੇ ਕਿ ਮੁਲਾਜ਼ਮਾਂ ਦੀ ਤਾਕਤ ਕਿਆ ਹੁੰਦੀ ਆ। ਅਸੀਂ ਸਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ ਕਿ ਉਹ ਇਹ ਰਸਤਾ ਛੱਡਣ ਤੇ ਗੱਲਬਾਤ ਦੇ ਰਸਤੇ ਤੇ ਆਉਣ ਤੇ ਜਿਹੜੀ ਵੀ ਗੱਲਬਾਤ ਆ ਟੇਬਲ ਟਾਕ ਕਰਨ, ਜੋ ਵੀ ਦੇਣਾ ਨਹੀਂ ਦੇਣਾ, ਕਿਸ ਤਰ੍ਹਾਂ ਦੇਣਾ, ਕਿਉਂਕਿ ਸਾਡੇ ਇੱਕ ਤੋਂ ਇੱਕ ਸੂਝਵਾਨ ਮੁਲਾਜ਼ਮ ਸਾਥੀ ਆ ਜਿਹੜੇ ਕਿ ਬਹੁਤ ਸੁਝਾਅ ਦੇ ਕੇ ਕਿਤੇ ਨਾ ਕਿਤੇ ਹੱਲ ਕੱਢ ਸਕਦੇ ਆ। ਤਾਂ ਇਸ ਕਰਕੇ ਤੁਹਾਡੇ ਚੈਨਲ ਤੇ ਇਹੀ ਕਹਾਂਗੇ, ਸਰਕਾਰ ਸਾਡੀ ਗੱਲ ਸੁਣੇ।
ਅੱਛਾ ਅ, ਸਾਹਿਲ ਜੀ, ਤੁਸੀਂ ਦੱਸੋ ਅ, ਜਿਹੜਾ ਕੱਲ ਦਾ ਪ੍ਰੋਗਰਾਮ ਹੈ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, Secretariat ਵਿਖੇ ਕਿਸ ਤਰ੍ਹਾਂ ਨਾਲ ਪ੍ਰੈਸ਼ਰ ਬਣਾਇਆ ਜਾਊਗਾ?
ਅ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਜੀ।
ਅ, ਜਿਹੜਾ ਜਿਹੜਾ ਤੁਸੀਂ ਸਵਾਲ ਪੁੱਛਿਆ ਹੈ ਵੀ ਕੱਲ ਦਾ ਕੀ ਐਕਸ਼ਨ ਹੋਊਗਾ, ਤੋ ਸਾਥੀਓ, ਪਹਿਲ ਅ, ਆਪਣਾ ਪਹਿਲਾਂ ਤਾਂ ਮੈਂ ਬਹੁਤ ਹੀ ਧੰਨਵਾਦ ਕਰਦਾ ਸਾਡੇ Secretariat ਸਟਾਫ ਐਸੋਸੀਏਸ਼ਨ ਦੇ ਵਿੱਚ ਜਿੰਨੇ ਵੀ ਸਾਡੇ ਵੋਟਰ ਨੇ, ਜਿਨ੍ਹਾਂ ਨੇ ਸਾਨੂੰ ਵੋਟ ਕਰਕੇ ਜਿਤਾਇਆ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਮੈਨੂੰ ਬਤੌਰ ਜਨਰਲ ਸਕੱਤਰ ਇਹਨਾਂ ਨੇ ਚੁਣਿਆ। ਸੋ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਜਿਹੜੀ ਪੋਸਟ ਹੈ, ਜਿਹੜੇ ਅਹੁਦੇ ਲਈ ਤੁਸੀਂ ਮੈਨੂੰ ਚੁਣਿਆ, ਮੈਂ ਤੁਹਾਡੀ ਉਮੀਦਾਂ 'ਤੇ ਖਰਾ ਰਹੂੰਗਾ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਤੋ ਕੱਲ੍ਹ ਦਾ ਐਕਸ਼ਨ ਹੈ ਜਿਹੜਾ ਸਾਡਾ ਮੇਨ Secretariat ਦਾ ਹੈ, ਇਹ ਐਕਸ਼ਨ ਸਾਡਾ P S M S U ਹੈ, Punjab State Ministerial Service Union, ਉਹ ਪਿਛਲੇ ਤਕਰੀਬਨ ਚਾਲੀ ਦਿਨਾਂ ਤੋਂ ਸਟ੍ਰਾਈਕ ਤੇ ਹੈ। ਚਾਲੀ ਦਿਨਾਂ ਤੋਂ ਸਟ੍ਰਾਈਕ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਮਤਲਬ ਉਹਨਾਂ ਦੇ ਹੱਕ ਨਹੀਂ ਮਿਲ ਰਹੇ, ਤਾਂ ਅਸੀਂ Secretariat ਉਹਨਾਂ ਦਾ ਸਮਰਥਨ ਕਰਦੇ ਹਾਂ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਵੀ ਜਿਵੇਂ ਉਹ ਐਕਸ਼ਨ ਕਰਨਗੇ ਜਾਂ ਉਹ ਕਰਨਗੇ, ਉਹਦਾ ਅਸੀਂ ਸਾਥ ਦੇਵਾਂਗੇ।
ਅੱਛਾ, ਜਿਹੜਾ ਮੇਨ ਮੰਗ ਹੈ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਹੋਵੇ, ਪੁਰਾਣੀਆਂ ਡੀਏ ਦੀਆਂ ਕਿਸ਼ਤਾਂ ਜਾਰੀ ਕਰਨੀਆਂ ਹੋਣ, ਉਹਦਾ ਹੱਲ ਹੁਣ ਤੁਸੀਂ ਕਿਵੇਂ ਲੱਭ ਰਹੇ ਹੋ, ਕਿਸ ਤਰ੍ਹਾਂ ਦੇ ਨਾਲ ਸਰਕਾਰ ਨੂੰ ਮਨਾਉਂਗੇ?
ਦੇਖੋ ਸਰ, ਸਰਕਾਰ ਨੇ ਨਾ ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਨੂੰ ਇਹ ਪੁਰਾਣੀ ਪੈਨਸ਼ਨ ਦਾ ਕਹਿੰਦੇ ਆ ਵੀ ਪੁਰਾਣੀ ਪੈਨਸ਼ਨ ਉਹਦੇ ਨਾਲ ਵਾਪਸ ਹੋ ਗਈ। ਪਰ ਮੈਂ ਮੈਂ ਦੋ ਹਜ਼ਾਰ ਚਾਰ ਤੋਂ ਬਾਅਦ ਦਾ ਭਰਤੀ ਆ, ਹਜੇ ਤੱਕ ਤਾਂ ਮੇਰਾ ਪੈਸੇ ਐਨ ਪੀ ਐਸ 'ਚ ਹੀ ਕੱਟ ਰਹੇ ਆ, ਮੇਰਾ ਕੋਈ ਓ ਪੀ ਐਸ ਦੇ ਅੰਡਰ ਨਾ ਕੋਈ ਜੀ ਪੀ ਐਫ ਖੁੱਲਿਆ ਜਾਂ ਨਾ ਕੁਛ ਹੋਰ ਖੁੱਲਿਆ। ਸੋ ਇਹ ਕਹਿ ਦੇਣਾ ਵੀ ਓ ਪੀ ਐਸ ਲਾਗੂ ਹੋ ਗਈ ਤਾਂ ਉਹਦੇ ਨਾਲ ਓ ਪੀ ਐਸ ਲਾਗੂ ਨਹੀਂ ਹੁੰਦੀ। ਇਹਦੇ ਕੀ ਸਟੈਂਡਰਡ ਆਫ ਪ੍ਰੋਸੀਜਰ ਨੇ, ਕਿਵੇਂ ਮੁਲਾਜ਼ਮਾਂ ਨੂੰ ਇਹਨਾਂ ਦਾ ਫਾਇਦਾ ਹੋਊਗਾ ਜਾਂ ਕੀ ਇਹਦੇ ਅਗਲੇ ਪ੍ਰਾਵਧਾਨ ਹੋਣਗੇ, ਉਹਦੇ ਬਾਰੇ ਹਜੇ ਕੁਝ ਡਿਸਕਲੋਜ਼ ਨਹੀਂ ਕੀਤਾ। ਸਵਾ ਸਾ ਮਤਲਬ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਸੋ ਮੈਂ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਕੋਲ ਇਹੋ ਜਿਹੇ ਦਿਮਾਗ ਨਹੀਂ ਹੈਗੇ ਜਿਹਦੇ ਨਾਲ ਤੁਸੀਂ ਇਹ ਚੀਜ਼ ਲਾਗੂ ਕਰ ਸਕਦੇ ਹੋ, ਤਾਂ ਜਿਹੜੇ Secretariat ਦੇ ਮੁਲਾਜ਼ਮ ਨੇ ਜਾਂ ਸਾਡੇ ਫੀਲਡ ਦੇ ਮੁਲਾਜ਼ਮ ਨੇ ਜਿਹੜੇ ਸਾਰੀ ਪਾਲਿਸੀਆਂ ਬਣਾਉਂਦੇ ਨੇ, ਤੁਸੀਂ ਸਾਡੀ ਟੀਮ ਨਾਲ ਡਿਸਕਸ ਕਰੋ, ਅਸੀਂ ਤੁਹਾਨੂੰ ਰਾਹ ਦੇਵਾਂਗੇ, ਹੱਲ ਦੇਵਾਂਗੇ। ਜੇ ਨੀਅਤ ਸਹੀ ਹੋਵੇ ਤਾਂ ਕੰਮ ਸਹੀ ਕੀਤਾ ਜਾ ਸਕਦਾ ਹੈ।
ਅੱਛਾ, ਜਿਹੜੇ ਤੁਹਾਡੇ ਸਾਥੀ ਸੀਗੇ ਤੁਹਾਡੇ ਅਗੇਂਸਟ ਖੜੇ ਹੋਏ ਸੀ ਚੋਣਾਂ ਦੇ ਵਿੱਚ, ਉਹਨਾਂ ਨੂੰ ਚਲੋ ਵੋਟਾਂ ਘੱਟ ਪਈਆਂ, ਉਹਨਾਂ ਨੂੰ ਵੀ ਹੁਣ ਨਾਲ ਲੈ ਕੇ ਚੱਲੋਗੇ?
ਬਿਲਕੁਲ ਸਰ, ਉਹ ਜਿਹੜੀ ਇੱਕ ਲੜਾਈ ਹੈ ਸਾਡੀ ਮੁਲਾਜ਼ਮਾਂ ਦੇ ਸਾਡੇ ਇੰਟਰਨਲ ਲੜਾਈ ਹੈ, ਪਰ ਜਿਹੜੇ ਸਾਡੇ ਮੁੱਦੇ ਨੇ ਉਹ ਇੱਕੋ ਨੇ। ਸਾਡੇ ਮੁੱਦੇ ਸੇਮ ਨੇ, Secretariat ਦੇ ਮੁੱਦੇ ਨੇ, ਸਾਡੇ ਉਰੇ ਦੇ ਮੁੱਦੇ ਨੇ। ਜਿਹੜੇ ਉਹ ਲੜ ਰਹੇ ਨੇ ਉਹ ਸਾਡੇ ਨਾਲ ਨੇ, ਸਾਡੇ ਸਾਥੀ ਨੇ, ਕੁਝ ਸਾਡੇ ਸੀਨੀਅਰ ਨੇ, ਕੁਝ ਸਾਡੇ ਜੂਨੀਅਰ ਨੇ। ਉਹ ਸਾਡੇ ਨਾਲ ਜਿਹੜੇ ਅੱਜ ਦਾ ਐਕਸ਼ਨ ਹੋਇਆ ਸਾਡੇ ਨਾਲ ਇੱਥੇ ਵੀ ਸ਼ਾਮਲ ਸੀਗੇ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਜੇ ਉਹ ਆਪਦੇ ਆਪ ਨੂੰ ਵਿਰੋਧੀ ਨਹੀਂ ਸਮਝਦੇ, ਜੇ ਵਿਰੋਧੀ ਸਮਝਦੇ ਹੁੰਦੇ ਤਾਂ ਉਹ ਆਪਣੀਆਂ ਸੀਟਾਂ ਤੇ ਬਹਿ ਬਹਿ ਜਾਂਦੇ। ਉਹ ਸਾਡੇ ਨਾਲ ਖੜੇ ਨੇ ਤਾਂ ਬਹੁਤ ਹੀ ਚੰਗੀ ਗੱਲ ਹੈ ਜੀ Secretariat ਲਈ।
ਮਨਜੀਤ ਸਿੰਘ ਰੰਧਾਵਾ ਵੀ ਮੌਜੂਦ ਨੇ। ਰੰਧਾਵਾ ਸਾਹਿਬ, ਕਿਵੇਂ ਦੇਖਦੇ ਹੋ ਦੁਬਾਰਾ ਹੁਣ ਤੋਂ ਤੁਸੀਂ ਜਿਹੜੇ ਆ ਤਿਆਰ ਹੋ ਚੁੱਕੇ ਹੋ ਸਾਰੇ ਮੁਲਾਜ਼ਮ ਸਾਥੀ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ, ਕੀ ਲੱਗਦਾ ਹੈ ਇੰਨਾ ਸਮਾਂ ਹੋ ਚੁੱਕਿਆ ਸਰਕਾਰ ਨੂੰ ਅਜੇ ਤੱਕ ਮੰਗਾਂ ਨਹੀਂ ਮੰਨੀਆਂ ਜੋ ਤੁਹਾਡੀਆਂ ਮੇਨ ਡਿਮਾਂਡ ਸੀਗੀਆਂ, ਪਰ ਹੁਣ ਅੱਗੇ ਜਾ ਕੇ ਕਿਵੇਂ ਮੰਨਣਗੇ, ਉਹਦੇ ਲਈ ਕੀ ਸਟ੍ਰੈਟਜੀ ਡਿਫਰੈਂਟ ਬਣਾਉਂਗੇ?
ਬੜੇ ਦੁੱਖ ਦੀ ਗੱਲ ਹੈ ਕਿ ਮੁਲਾਜ਼ਮਾਂ ਨੂੰ ਦੁਬਾਰਾ ਰੈਲੀਆਂ, ਮੁਜ਼ਾਹਰੇ, ਰੋਸ ਮੁਜ਼ਾਹਰੇ ਵਗੈਰਾ ਕਰਨੇ ਪੈ ਰਹੇ ਆ। ਬੜੀ ਉਮੀਦ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ। ਜੋ ਇਹਨਾਂ ਦੇ ਆਸ਼ਵਾਸਨ ਸਨ ਜੀ, ਤੁਹਾਨੂੰ ਰੈਲੀਆਂ ਕਰਨ ਦੀ ਲੋੜ ਨਹੀਂ, ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ, ਲੇਕਿਨ ਇਹ ਵੀ ਰਵਾਇਤੀ ਸਰਕਾਰਾਂ ਵਾਲਾ ਕੰਮ ਹੋ ਗਿਆ। ਇਹਨਾਂ ਦਾ ਕੰਮ ਉਹੀ ਹੈ ਜੋ ਰਵਾਇਤੀ ਸਰਕਾਰਾਂ ਅਕਾਲੀ ਦਲ ਤੇ ਕਾਂਗਰਸ ਦੀ ਸਰਕਾਰ ਕਰਵਾਉਂਦੀ ਰਹੀ ਹੈ, ਉਹੀ ਕੰਮ ਇਹਨਾਂ ਨੇ ਸ਼ੁਰੂ ਕਰ ਲਿਆ। ਨਾ ਪਿਛਲੀ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਕੋਲ ਟਾਈਮ ਹੁੰਦਾ ਸੀ ਮੁਲਾਜ਼ਮਾਂ ਜੋਗਾ ਤੇ ਆਮ ਜਨਤਾ ਜੋਗਾ, ਨਾ ਇਹਨਾਂ ਕੋਲੇ ਟਾਈਮ। ਸੋ ਹੁਣ ਰਹੀ ਗੱਲ ਅਗਲੀ ਸਟ੍ਰੈਟਜੀ ਦੀ, ਅਗਲੀ ਸਟ੍ਰੈਟਜੀ ਸਾਡੀ ਜੋ ਪਿਛਲੀ ਸਰਕਾਰਾਂ ਦੇ ਵੇਲੇ ਰਹੀ ਹੈ, ਸੇਮ ਉਹੀ ਦੁਬਾਰਾ ਅਪਣਾਵਾਂਗੇ। ਹਾਲ ਦੀ ਘੜੀ ਅਸੀਂ ਆਪਣੇ ਮੁਲਾਜ਼ਮਾਂ ਨੂੰ ਚਾਰਜ ਕਰ ਰਹੇ ਹਾਂ, ਉਹਨਾਂ ਦੇ ਵਿੱਚ ਜੋਸ਼ ਭਰ ਰਹੇ ਹਾਂ, ਹੌਸਲਾ ਦੇ ਰਹੇ ਹਾਂ। ਸਰਕਾਰ ਨੂੰ ਵੀ ਨਾਲ ਦੀ ਨਾਲ ਚੇਤਾਵਨੀਆਂ ਵੀ ਜਾਰੀ ਨੇ, ਬੇਨਤੀਆਂ ਵੀ ਜਾਰੀ ਨੇ ਜੀ, ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਆਮ ਜਨਤਾ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਜੇ ਇਹ ਧਿਆਨ ਨਾ ਦੇਣਗੇ, ਸਾਡੇ ਵਾਸਤੇ ਫਿਰ ਰਾਹ ਖੁੱਲ੍ਹੇ ਨੇ। ਇਹ ਜਿਹੜੀਆਂ ਇੱਕ ਇੱਕ ਦੋ ਦੋ ਘੰਟੇ ਦੀਆਂ ਰੈਲੀਆਂ ਨੇ, ਇਹ ਹਾਫ ਡੇ ਤੱਕ ਜਾਣਗੀਆਂ ਤੇ ਹਾਫ ਡੇ ਤੋਂ ਫੁੱਲ ਡੇ ਤੱਕ, ਤੇ ਫਿਰ ਜਿਵੇਂ Punjab State Ministerial Service Union ਕਰ ਰਹੀ ਹੈ, ਫਿਰ ਅਸੀਂ ਅਣਮਿੱਥੇ ਸਮੇਂ ਲਈ ਵੀ ਬੰਦ ਕਰਨ ਬਾਰੇ ਵਿਚਾਰ ਕਰ ਸਕਦੇ ਹਾਂ।
ਜੀ, ਠੀਕ ਹੈ ਜੀ। ਸੋ ਗੇਟ ਰੈਲੀਆਂ ਦਾ ਜਿਹੜਾ ਦੌਰ ਆ ਉਹ ਸ਼ੁਰੂ ਕੀਤਾ ਗਿਆ ਅੱਜ। ਮਿੰਨੀ Secretariat ਵਿਖੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ P S M S U ਦੇ ਹੱਕ ਦੇ ਵਿੱਚ Gate Rally ਕੀਤੀ ਹੈਗੀ ਹੈ। P S M S U ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਕਈ ਦਿਨਾਂ ਤੋਂ ਆਪਣਾ ਉਹ ਕੰਮਕਾਰ ਜਿਹੜਾ ਛੱਡ ਕੇ ਤੇ ਉਹ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਸੀਗਾ ਉਹ ਪ੍ਰੋਟੈਸਟ ਹੋਏ, ਐਮ ਐਲ ਏ ਦਾ ਜਿਹੜਾ ਘਰ ਸੀਗਾ ਉਹਦੇ ਬਾਹਰ ਪ੍ਰੋਟੈਸਟ ਕੀਤੇ ਜਿੰਨੇ ਵੀ ਐਮ ਐਲ ਏ ਸੀਗੇ, ਤੇ ਮੰਗ ਪੱਤਰ ਉਹਨਾਂ ਨੇ ਆਪਣੇ ਦਿੱਤੇ ਨੇ। ਤੇ ਹੁਣ ਜਿਹੜੀਆਂ ਮੰਗਾਂ ਨੇ ਬਹੁਤ ਲੌਂਗ ਪੈਂਡਿੰਗ ਡਿਮਾਂਡਸ ਨੇ, ਸੋ ਇਹਨਾਂ ਦਾ ਕਿਸ ਤਰ੍ਹਾਂ ਦੇ ਨਾਲ ਨਿਬੇੜਾ ਹੋਊਗਾ ਉਹ ਦੇਖਣ ਵਾਲੀ ਗੱਲ ਹੋਊਗੀ। ਤੇ ਕੱਲ੍ਹ ਵੀ Secretariat ਵਿਖੇ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਕਰਨ ਜਾ ਰਹੇ ਨੇ ਪੰਜਾਬ ਭਰ ਦੇ ਜਿਹੜੇ ਮੁਲਾਜ਼ਮ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.